ਸਤਿ ਸ਼੍ਰੀ ਅਕਾਲ ਜੀ ਸਾਰਿਆਂ ਭਰਾਵਾਂ ਨੂੰ, ਕੀ ਹਾਲ ਚਾਲ ਨੇ? ਸਵਾਗਤ ਆ ਕਿਸਾਨ ਵੀਰੋ ਤੁਹਾਡਾ ਇੱਕ ਹੋਰ ਨਵੀਂ ਵੀਡੀਓ ਦੇ ਵਿੱਚ। ਅੱਜ ਦੀ ਵੀਡੀਓ ਫਿਲਮਾਉਣ ਦੇ ਲਈ ਮੈਂ ਇਸ ਟਾਈਮ ਮੌਜੂਦ ਆ ਮਿੱਤਰੋ, ਫਿਰੋਜ਼ਪੁਰ ਜ਼ਿਲ੍ਹੇ ਦਾ ਪਿੰਡ ਆ ਢੰਡੀਆਂ। ਢੰਡੀਆਂ ਪਿੰਡ ਆ ਜਿਹੜਾ ਇੱਕ ਵੱਡਾ ਪਿੰਡ ਆ ਮਿੱਤਰੋ। ਜਦੋਂ ਤੁਸੀਂ ਜੀਰੇ ਤੋਂ ਮਖੂ ਵਾਲੀ ਸਾਈਡ ਨੂੰ ਦੂਰੀ ਤੈਅ ਕਰਦੇ ਆ ਤਾਂ ਰਸਤੇ ਦੇ ਵਿੱਚ ਤੁਹਾਨੂੰ ਢੰਡੀਆਂ ਦਾ ਲਿਖਿਆ ਹੋਇਆ ਬੋਰਡ ਮਿਲਦਾ ਹੋਊਗਾ, ਜਿਹੜਾ ਗੋਰੇ ਵੀਰ ਦੇ ਪਿੰਡ ਇਸ ਟਾਈਮ ਮੌਜੂਦ ਆ, ਪਿਸਟਲ ਬਾਈ ਦੇ ਜੇ। ਪਰ ਤੁਸੀਂ ਢੰਡੀਆਂ ਪਿੰਡ ਦੇ ਵਿੱਚ ਐਂਟਰੀ ਨਹੀਂ ਕਰਨੀ ਮਿੱਤਰੋ। ਜਦੋਂ ਤੁਸੀਂ ਢੰਡੀਆਂ ਪਿੰਡ ਨੂੰ ਗੁਰਦੁਆਰੇ ਦੇ ਨਾਲ ਕਰਕੇ ਮੁੜੋਗੇ ਤਾਂ ਤੁਹਾਨੂੰ ਥੋੜੀ ਜਿਹੀ ਕਦਮਾਂ ਦੀ ਦੂਰੀ ਤੈਅ ਕਰਦੇ ਆ, ਅੱਧਾ ਕੁ ਕਿਲੋਮੀਟਰ ਦੀ ਦੂਰੀ ਤੈਅ ਕਰਦੇ ਆ, ਤੁਹਾਨੂੰ ਬਾਈ ਹੁਣਾਂ ਦੀ ਕੋਠੀ ਪਈ ਜਾਂਦੀ, ਇੱਟਾਂ ਲੱਥੀਆਂ ਬਾਹਰ ਸੜਕ ਦੇ ਉੱਤੇ ਮਿਲ ਜਾਣਗੀਆਂ। ਬਸ ਉਹਨਾਂ ਘਰਾਂ ਦੇ ਮੂਹਰੇ ਕਟਰ ਖੜਿਆ ਹੋਇਆ ਵਾ ਕੰਬਾਈਨ ਵਾਲਾ, ਤੇ ਉਹ ਕਟਰ ਵਾਲੇ ਘਰੇ ਤੁਸੀਂ ਸਿੱਧਾ ਆਉਣਾ ਵਾ ਮਿੱਤਰੋ। ਜਿਸ ਘਰ ਦੇ ਵਿੱਚ ਮੈਂ ਮੌਜੂਦ ਆ ਘਰੇਲੂ ਪਰਿਵਾਰ ਆ, ਤੇ ਬਾਈ ਹੁਣਾਂ ਦੇ ਕੋਲੇ ਇੱਕ ਗਾਂ ਵਿਕਾਊ ਆ ਮਿੱਤਰੋ, ਸੂਣ ਵਾਲੀ, ਚੰਗੇ ਦੁੱਧ ਦੀ ਮਾਲਕਣ ਆ ਇਹ ਕਰਮਾਂ ਵਾਲੀ। ਪਰ ਲੇਵੇ ਦੀ ਜਿਹੜੀ ਅਡਰ ਕੁਆਲਿਟੀ ਆ ਉਹ ਟੁੱਟਵੇਂ ਲੇਵੇ ਦੇ ਵਿੱਚ ਜ਼ਰੂਰ ਆਉਂਦੀ ਆ। ਬਾਕੀ ਗਾਂ ਸਾਰੀ ਚੰਗੀ, ਜਾਤ ਕੁਆਲਿਟੀ ਚੰਗੀ ਆ, ਨਿੱਕਾ ਕੰਨ ਆ, ਸਾਰੀ ਬਰੀਡ ਲੈਵਲ ਦੇ ਉੱਤੇ ਪੂਰੀ ਆ ਕਰਮਾਂ ਵਾਲੀ। ਗੱਲਬਾਤ ਕਰ ਲੈਂਦੇ ਆ ਬਾਈ ਹੁਣਾਂ ਦੇ ਨਾਲ, ਕੀ ਡਿਮਾਂਡ ਆ, ਕਿੰਨੇ ਦੁੱਧ ਦੀ ਮਾਲਕਣ ਆ, ਕਿੰਨੇ ਦਿਨਾਂ ਦੀ ਕੱਚੀ ਆ, ਸਾਰੀ ਜਾਣਕਾਰੀ ਲੈਂਦੇ ਆਪਾਂ ਵੀਰ ਤੋਂ। ਸਤਿ ਸ਼੍ਰੀ ਅਕਾਲ ਵੀਰੇ।
ਸਤਿ ਸ਼੍ਰੀ ਅਕਾਲ ਜੀ।
ਕੀ ਹਾਲ ਆ ਵੱਡੇ ਬਾਈ?
ਬਹੁਤ ਵਧੀਆ ਜੀ।
ਸਿਹਤਾਂ ਤੇ ਪਰਿਵਾਰ ਵੀਰੇ?
ਠੀਕ ਹੈ ਜੀ।
ਅੱਛਾ, ਨਾਮ ਦੱਸ ਦਈਏ ਕਿਹੜਾ ਦੀ ਵੀਰੇ ਆਪਣਾ ਇੱਕ ਵਾਰੀ?
ਹਰਪਿੰਦਰ ਸਿੰਘ ਜੀ।
ਹਰਪਿੰਦਰ ਸਿੰਘ। ਹਰਪਿੰਦਰ ਬਾਈ, ਘਰ ਤਾਂ ਆਪਣਾ ਆ ਗਿਆ ਜਿਹੜਾ ਢੰਡੀਆਂ ਵਾਲੀ ਸੜਕ ਦੇ ਉੱਤੇ ਹਨਾ?
ਹਾਂਜੀ।
ਜਦੋਂ ਆਪਾਂ ਹਾਈਵੇ ਨੂੰ ਮੁੜਦੇ ਟ੍ਰੇਨ ਜੀ, ਕਈ ਵਾਰੀ ਫੋਨ ਨਹੀਂ ਲੱਗਦਾ ਹੁੰਦਾ, ਕੀ ਪੁੱਛ ਕੇ ਆ ਜਾਵੇ ਅਗਲਾ?
ਜੀ ਆਪਣਾ ਜੀ ਕੰਬਾਈਨਾਂ ਵਾਲੇ ਪੁੱਛ ਕੇ ਗੁਰਪ੍ਰੀਤ ਸਿੰਘ ਆ ਜਾਣ।
ਗੁਰਪ੍ਰੀਤ ਕੰਬਾਈਨਾਂ ਵਾਲੇ ਕੇ ਘਰੇ ਜਾਣਾ।
ਹਾਂਜੀ ਹਾਂਜੀ।
ਠੀਕ ਹੈ ਵੀਰੇ।
ਢੰਡੀਆਂ ਰੋਡ ਤੇ ਆਪਣੀ ਹਵੇਲੀ ਹੈ, ਪਿੰਡ ਮਲਸੀਆਂ ਕਲਾਂ ਜੀ।
ਠੀਕ ਹੈ ਵੀਰੇ, ਪਿੰਡ ਮਲਸੀਆਂ ਕਲਾਂ ਆ ਗਿਆ ਵੀਰੇ, ਹੈਂ? ਠੀਕ ਹੈ ਬਾਈ, ਇਹ ਫਿਰ ਢੰਡੀਆਂ ਪਿੰਡ ਨਹੀਂ ਪੈਂਦਾ ਆਪਾਂ ਨੂੰ?
ਹਾਂਜੀ ਹਾਂਜੀ। ਨਹੀਂ ਜੀ।
ਠੀਕ ਹੈ ਵੀਰੇ।
ਹਾਂਜੀ।
ਠੀਕ ਹੈ ਬਾਈ। ਅੱਛਾ ਵੱਡੇ ਬਾਈ, ਜਿਹੜੀ ਆਪਾਂ ਗਾਂ ਵੇਚਣੀ ਆ, ਇਹ ਕਿਹੜਾ ਸੂਆ ਸੂੰਦੀ ਐ ਐਤਕੀ?
ਇਹ ਤੀਜਾ ਸੂਆ ਸੂਣ ਲੱਗੀ ਹੈ ਜੀ।
ਤੀਜਾ ਸੂਆ ਇਹਨੇ ਸੂਣਾ ਵਾ। ਕਿੰਨੇ ਤਰੀਕ ਨੂੰ ਦਿਨ ਪੂਰੇ ਹੁੰਦੇ ਆ ਵੀਰੇ ਇਹਦੇ?
ਹਾਂਜੀ। ਇਹਦੇ ਜੀ 5 ਤਰੀਕ ਨੂੰ ਜੀ, 10 ਦਿਨ ਬਾਕੀ ਹੈ ਜੀ।
5 ਤਰੀਕ, 10 ਦਿਨ ਬਾਕੀ ਆ ਜੀ। 24 ਤਰੀਕ ਨੂੰ ਆਪਾਂ ਵੀਡੀਓ ਬਣਾਉਣੇ ਪਏ ਹਨਾ?
ਹਾਂਜੀ।
ਕਿੰਨਾ ਦੁੱਧ ਦੇ ਦਿੰਦੀ ਹੈ ਵੀਰੇ ਇਹ?
ਇਹ ਜੀ 32 ਪਲੱਸ ਸੀ ਜੀ।
ਠੀਕ ਹੈ ਬਾਈ, ਸੀਮਨ ਕਿਹੜਾ ਇਹਨੂੰ ਭਰਾਇਆ ਹੋਇਆ ਵੱਡੇ ਬਾਈ?
ਸੀਮਨ ਦਾ ਵੀਰੇ ਯਾਦ ਨਹੀਂ ਰਹੀ।
ਠੀਕ ਹੈ ਵੱਡੇ ਬਾਈ, ਵੀ ਉਹਦੇ ਸਟਰਾ ਬਾਰੇ ਕੋਈ ਜਾਣਕਾਰੀ ਨਹੀਂ।
ਹਾਂਜੀ ਹਾਂਜੀ, ਲੇਕਿਨ ਆਪਾਂ ਚੰਗਾ ਭਰਾਇਆ ਸੀਗਾ।
ਠੀਕ ਹੈ ਵੱਡੇ ਬਾਈ। ਠੀਕ ਹੈ। ਅੱਛਾ, ਲੇਵਾ ਜਿਵੇਂ ਭਰ ਜਾਂਦੀ ਹੈ, ਜਿਵੇਂ ਜਿਵੇਂ ਮੰਨ ਲਾ ਥੱਲੇ ਤੋਂ ਤਾਂ ਨਹੀਂ ਵੱਧ ਕਰ ਜਾਂਦੀ ਹੁਣ,
ਨਹੀਂ ਜੀ, ਬਸ ਇਸ ਤਰ੍ਹਾਂ ਹੀ ਰਹਿ ਰਹੀ।
ਮੰਨ ਲਾ ਇੱਥੇ ਹੀ ਚੌੜਾ ਲੰਬਾਈ ਚੜਾਈ ਕਰ ਜੂਗੀ ਇਹਦੀ ਹੁਣ। ਠੀਕ ਹੈ ਵੀਰੇ, ਰੇਟ ਕੀ ਰਹੂਗਾ ਵੀਰੇ ਇਹਦਾ ਬਾਈ?
ਹਾਂਜੀ ਹਾਂਜੀ। ਵੀਰੇ ਆਪਾਂ 1 ਲੱਖ ਮੁੱਲ ਜੋ ਮਰਜ਼ੀ ਕਰਾਈ ਜਾਣ, 1,20,000 ਰੁਪਏ ਦੀ ਦੇਣੀ ਆ।
ਠੀਕ ਹੈ ਵੀਰੇ, 1,20,000 ਰੁਪਏ ਦੀ ਦੇਣੀ ਆਪਾਂ। ਇਹਦੇ ਵਿੱਚ ਮਾਣ ਤਾਣ ਕਰਦੇ ਕਿ ਵੀਰੇ ਫਿਰ ਮੌਕੇ ਤੇ ਆ ਗਿਆ?
ਹਾਂਜੀ ਹਾਂਜੀ। ਕੋਈ ਗੱਲ ਨਹੀਂ, ਜੇ ਕੋਈ ਭੈਣ ਭਰਾ ਆਏਗਾ ਤੇ ਉਹਦਾ ਆਪਾਂ ਮਾਣ ਤਾਣ ਜ਼ਰੂਰ ਕਰਾਂਗੇ।
ਠੀਕ ਹੈ ਵੀਰੇ, ਠੀਕ ਹੈ। ਨੰਬਰ ਕਿੰਨਾ ਵੀਰੇ ਆਪਣਾ ਵੱਡੇ ਬਾਈ?
99145 25625।
ਜੀ ਠੀਕ ਹੈ ਵੀਰੇ, ਤੋਰ ਦੀ ਬਣਾਏ ਵੱਡੇ ਬਾਈ ਨੂੰ, ਖੋਲ ਦੀ ਬਣਾਏ।
ਤੋਰੀ
ਲੈ ਵੀ ਮਿੱਤਰੋ, ਤੀਜਾ ਸੂਆ ਇਹਨੇ ਕਰਮਾਂ ਵਾਲੀ ਨੇ ਸੂਣਾ ਵਾ, 10 ਦਿਨਾਂ ਦੀ ਹਜੇ ਕੱਚੀ ਆ, ਕਿਉਂਕਿ ਇਹਦੇ 5 ਤਰੀਕ ਨੂੰ ਦਿਨ ਪੂਰੇ ਆ ਤੇ 24 ਤਰੀਕ ਨੂੰ ਇਹ ਕੈਮਰੇ ਦੀ ਅੱਖ ਦੇ ਵਿੱਚ ਕੈਦ ਆ।
ਖੋਲੇ।
ਉਸ ਹਿਸਾਬ ਤੇ ਇਹਦੀ ਜੱਜਮੈਂਟ ਕਰਨੀ ਆ ਤੁਸੀਂ। ਹਜੇ 10 ਦਿਨਾਂ ਦੀ ਇਹਨੇ ਸੋਹਣਾ ਤਿਆਰੀ ਕਰ ਲੈਣੀ ਆ, ਪਰ ਕਰੂਗੀ ਇਹ ਜਿਹੜੀ ਉਚਾਈ ਲੰਬਾਈ ਵਧਾਊਗੀ, ਜਿਹੜਾ ਥੱਲੇ ਨੂੰ ਬਾਈ ਹੁਣੀਆਂ ਦੇ ਵੀ ਲੰਬਾ ਪਾਣਾ ਇੰਨਾ ਹੀ ਰੱਖੂਗੀ, ਟੁੱਟਵਾਂ ਪਾਣਾ ਜਿਹੜਾ ਉਹ ਇੰਨਾ ਹੀ ਰੱਖੂਗੀ ਕਰਮਾਂ ਵਾਲੀ। ਦੇਖ ਸਕਦੇ ਆ ਤੁਸੀਂ ਮਿੱਤਰੋ, ਦੁੱਧ 30-32 ਲੀਟਰ ਦੇ ਦਿੰਦੀ ਆ ਬਾਈ ਇਹ। ਲੇਵਾ ਟੁੱਟਵਾਂ ਫੁੱਲ ਆ ਜਾਂਦਾ, ਤੁਸੀਂ ਕੋਲੇ ਆ ਕੇ ਕਹੋ ਕੋਈ ਦੱਸਿਆ ਨਹੀਂ, ਉਹ ਗੱਲ ਆਪਾਂ ਪਹਿਲਾਂ ਕਲੀਅਰ ਕਰਾਂਗੇ ਵੀਰੇ।
ਜਿਹੜੇ ਭਰਾ ਨੂੰ ਜਚੂਗੀ, ਲੇਵੇ ਭਾਂਡੇ ਵੱਲੋਂ ਥਣਾਂ ਦੀ ਮਜ਼ਬੂਤੀ ਚੰਗੀ ਆ, ਥਣ ਦਾ ਸਾਈਜ਼ ਚੰਗਾ, ਮਸ਼ੀਨੀ ਚਵਾਈ ਵਾਲਾ ਭਰਾ ਜਿਹੜਾ ਲੈ ਕੇ ਜਾਊਗਾ ਉਹਦੇ ਲਈ ਚੰਗੀ ਗੱਲ ਰਹੂਗੀ, ਕਿਉਂਕਿ ਚੰਗੀ ਚੀਜ਼ ਰਹੂਗੀ। ਦੁੱਧ ਪੀਣ ਵਾਲੇ ਭਰਾ ਦੇ ਲਈ ਨਹੀਂ ਇਹ ਕੰਮ ਦੀ ਹੈਗੀ, ਜਿਹੜਾ ਡੈਰੀ ਵਾਲਾ ਫਾਰਮਿੰਗ ਕਿੱਤੇ ਦੇ ਨਾਲ ਜੁੜਿਆ ਹੋਇਆ ਉਸ ਭਰਾ ਦੇ ਕਿੱਤੇ ਦੇ ਲਈ ਇਹ ਫੁੱਲ ਕੰਮ ਦੀ। 1,20,000 ਰੁਪਈਏ ਦੀ ਬਾਈ ਹੁਣੀਆਂ ਦੇ ਵੀ ਆਪਾਂ ਦਵਾਂਗੇ। ਬਾਕੀ ਗੱਲਬਾਤ ਲਈ ਆਪਾਂ ਵੀਰੇ ਗੋਰੇ ਦਾ ਨੰਬਰ ਬਾਈ ਕਿੰਨਾ ਆ ਗਿਆ ਆਪਣਾ, ਦੁਬਾਰਾ ਇੱਕ ਵਾਰੀ ਫਿਰ ਦੱਸ ਜੀ।
99145 25625।
ਇੱਕ ਵਾਰੀ ਹੋਰ ਬੋਲ ਦੇ ਵੀਰੇ।
99145 25625।
ਠੀਕ ਹੈ ਬਈ, ਇਸ ਨੰਬਰ ਤੇ ਕਰ ਲਿਓ ਬਾਈਆਂ ਨਾਲ ਤੁਸੀਂ ਮਿੱਤਰੋ ਰਾਬਤਾ ਕਾਇਮ। ਨੰਬਰ ਬਾਈ ਹੁਣਾਂ ਦਾ ਸਕਰੀਨ ਦੇ ਉੱਤੇ ਚੱਲੀ ਜਾਂਦਾ ਵਾ, ਪਿੰਡ ਦੱਸਤਾ ਵਾ, ਸਾਰਾ ਐਡਰੈਸ ਲੈਤਾ ਵਾ। ਅਗਲੀ ਕਾਰਵਾਈ ਲਈ ਨੰਬਰ ਸਕਰੀਨ।